ਮੈਂ ਅਕਸਰ ਕਹਿੰਦਾ, ਜਿਹੜੇ ਬਿਜਲੀ ਐਕਸੀਡੈਂਟ ਨੇ, ਇੱਕ ਗੱਲ ਨੋਟ ਕਰਿਓ ਵੀ ਇਹਦੇ ਵਿੱਚ ਜਦੋਂ ਵੀ ਕੋਈ ਜੀਅ ਜਾਂਦਾ ਹੈ ਤਾਂ ਘਰ ਦਾ ਸਭ ਤੋਂ ਕਮਾਊ ਤੇ ਕੀਮਤੀ ਜੀਅ ਜਾਂਦਾ ਹੈ, ਕਿਉਂਕਿ ਵੇਲਣ ਤੇ ਤਾਂ ਕਿਸੇ ਚੀਜ਼ ਦੇ ਲਵੇ ਲੱਗਣੀ ਕੋਈ ਨਹੀਂ, ਉਹਨਾਂ ਕੋਲ ਤਾਂ ਹੋਰ ਹੀ ਆਪਦੇ ਰੁਝੇਵੇਂ ਬਹੁਤ ਨੇ। ਹਾਂ, ਜਿਹੜੇ ਬੱਚੇ ਜਾਂ ਜਿਹੜੇ ਨੌਜਵਾਨ ਕੰਮ ਕਰਦੇ ਨੇ, ਅਸੀਂ ਕਹਿੰਦੇ ਵੀ ਜਦੋਂ ਮੋਟਰਾਂ 'ਤੇ ਬਿਜਲੀ ਨਹੀਂ ਆਉਂਦੀ ਪੂਰੀ, ਖਰਾਬੀ ਪੈਂਦੀ ਹੈ, ਤਾਂ ਉਹੀ ਨੌਜਵਾਨ ਭੱਜਦੇ ਨੇ ਵੀ ਸਾਡੀ ਫਸਲ ਨਾ ਸੁੱਕ ਜੇ, ਸਾਡੀ ਵਾਰੀ ਨਾ ਚਲੀ ਜਾਵੇ। ਉਹੀ ਹੋਹੜ ਪੋਹੜ ਕਰਨ ਦੇ ਚੱਕਰ ਦੇ ਵਿੱਚ ਆਪਣੀਆਂ ਜਾਨਾਂ ਗਵਾ ਜਾਂਦੇ ਨੇ। ਜਿਵੇਂ ਭਾਈ ਸਾਹਿਬ ਸਤਨਾਮ ਸਿੰਘ ਨੇ ਦੱਸਿਆ ਵੀ ਇਹਨਾਂ ਦੇ ਆਪਣੇ ਘਰ ਦੇ ਉੱਪਰ ਵੀ ਹਾਦਸਾ ਹੋ ਕੇ ਹਟਿਆ, ਚੈਨਲ ਜਾ ਲੱਗਿਆ। ਗੱਲਾਂ ਛੋਟੀ ਛੋਟੀਆਂ ਨੇ, ਜੇ ਸਾਨੂੰ ਥੋੜ੍ਹੀ ਜਿਹੀ ਸਮਝ ਹੋਵੇ ਤਾਂ ਸ਼ਾਇਦ ਅਸੀਂ ਇਹ ਜਿਹੜੇ ਹਾਦਸੇ ਨੇ ਇਹਨਾਂ ਤੋਂ ਬਚ ਸਕਦੇ ਹਾਂ। ਅਸੀਂ ਲੋਕ ਇੱਕ ਕੰਮ ਕਰਦੇ ਹਾਂ, ਜਿਹੜੀਆਂ ਬਿਜਲੀ ਦੀਆਂ ਤਾਰਾਂ ਜਾਂਦੀਆਂ ਨੇ, ਖਾਸ ਤੌਰ ਤੇ 11 ਕੇਵੀ ਦੀਆਂ, ਇਹਦੇ ਉੱਪਰ ਲੋਕ ਪਾਈਪਾਂ ਚੜ੍ਹਾ ਦਿੰਦੇ ਨੇ ਪਲਾਸਟਿਕ ਦੀਆਂ। ਆਪਾਂ ਨੂੰ ਲੱਗਦਾ ਵੀ ਪਲਾਸਟਿਕ ਪਾਈਪ ਲੱਗ ਗਈ, ਉੱਤੇ ਚੜ੍ਹਾਤੀ, ਉਹਨੇ ਕੁਛ ਨਹੀਂ ਕਹਿਣੀ। ਜਦਕਿ ਇਹ ਗੱਲ ਦੱਸਦੀ ਹੈ ਵੀ ਜਿੱਥੇ 11,000 ਸਪਲਾਈ ਹੈ, ਉਹਦੇ ਮੂਹਰੇ ਪਲਾਸਟਿਕ ਕੋਈ ਮਾਇਨੇ ਨਹੀਂ ਰੱਖਦੀ, ਉਹ ਵਿੱਚ ਦੀ ਆਰਾਮ ਨਾਲ ਨਿਕਲ ਜਾਂਦੀ ਹੈ। ਉਹ ਤਾਂ ਸਗੋਂ ਇਹ ਹਾਲਤ ਹੋ ਜਾਂਦੀ ਵੀ ਜਦੋਂ ਤਾਰਾਂ ਨੰਗੀਆਂ ਨੇ, ਤਾਂ ਸਾਨੂੰ ਥੋੜ੍ਹਾ ਜਿਹਾ ਡਰ ਹੁੰਦਾ ਵੀ ਇੱਥੇ ਤਾਰਾਂ ਨੰਗੀਆਂ ਨੇ, ਅਸੀਂ ਗੌਰ ਵੀ ਕਰ ਲੈਂਦੇ ਹਾਂ, ਪਰ ਜਦ ਉੱਤੇ ਰਾਵਣ ਪਾਈਪ ਲੱਗੀ ਹੋਈ ਹੈ, ਅਸੀਂ ਬੇਫਿਕਰੇ ਵੀ ਹੋ ਜਾਂਦੇ ਵੀ ਨਹੀਂ, ਇੱਥੇ ਤਾਂ ਕੁਛ ਨਹੀਂ ਹੋਣਾ। ਤੇ ਉੱਥੇ ਜਿਹੜੇ ਹਾਦਸੇ ਨੇ ਇੱਦਾਂ ਦੇ ਵਾਪਰ ਜਾਂਦੇ। ਘਰਾਂ ਦੇ ਵਿੱਚ ਕਿੰਨੀ ਸਾਡੇ ਬੱਚੇ, ਬੀਬੀਆਂ ਇਹ ਘਟਨਾਵਾਂ ਦੀਆਂ ਸ਼ਿਕਾਰ ਹੁੰਦੀਆਂ ਨੇ, ਕਿਉਂਕਿ ਇਹਦੇ ਪਿੱਛੇ ਕੁਛ ਵੱਡਾ ਕਾਰਨ ਇਹ ਹੈ ਵੀ ਜਿਹੜੇ ਸਾਡੇ ਮਕੈਨਿਕ ਨੇ, ਕਾਰੀਗਰ ਨੇ, ਉਹਨਾਂ ਦੀ ਸਹੀ ਮਤਲਬ ਜਾਣਕਾਰੀ ਉਹਨਾਂ ਨੂੰ ਨਾ ਹੋਣਾ, ਕਿਉਂਕਿ ਉਹ ਕੰਮ ਜਿੱਦਾਂ ਦਾ ਕਿਸੇ ਤੋਂ ਸਿੱਖੇ, ਉੱਦਾਂ ਦੇ ਕੰਮ ਅੱਗੇ ਸ਼ੁਰੂ ਹੋ ਗਿਆ। ਉਹਨਾਂ ਦੀ ਜਾਣਕਾਰੀ 'ਚ ਕਿਸੇ ਨੇ ਵਾਧਾ ਕੀਤਾ ਹੀ ਨਹੀਂ, ਜਾਂ ਉਹਨਾਂ ਨੂੰ ਸਿੱਖਿਅਤ ਕਰਨ ਦਾ ਕਿਸੇ ਨੇ ਬੀੜਾ ਚੁੱਕਿਆ ਹੀ ਨਹੀਂ ਹੈ। ਉਹ ਜਿਵੇਂ ਸਮਝ ਆਉਂਦੀ ਹੈ, ਕਰਦੇ ਚਲੇ ਜਾਂਦੇ ਨੇ। ਅਸੀਂ ਅਕਸਰ ਕਹਿੰਦੇ ਹੁੰਦੇ ਵੀ ਘਰਾਂ ਦੇ ਵਿੱਚ ਜੇ ਕਿਸੇ ਨੇ ਇਨਵਰਟਰ ਲਵਾਉਣਾ ਹੋਵੇ, ਬਾਅਦ ਦੇ ਵਿੱਚ ਲਵਾਉਣਾ ਹੈ, ਤਾਂ ਆਮ ਕਰਕੇ ਮਕੈਨਿਕ ਸੋਚਦਾ ਵੀ ਨਵੀਂ ਤਾਰ ਕਿੱਥੇ ਪਾਉਂਦੇ ਫਿਰਾਂਗੇ, ਉਹ ਅਰਥ ਵਾਲੀ ਤਾਰ ਨੂੰ ਚੱਕ ਕੇ ਇਨਵਰਟਰ ਵਾਸਤੇ ਵਰਤ ਸਕਦੇ ਨੇ। ਜਦਕਿ ਜਿਹੜੀਆਂ ਅਰਥ ਦੀਆਂ ਤਾਰਾਂ ਨੇ, ਇਹ ਸਾਡੀ ਜ਼ਿੰਦਗੀ ਦੀ ਲਾਈਨ ਨੇ। ਜਿੱਥੇ ਬਿਜਲੀ ਹੈ ਤੇ ਉਹ ਨਹੀਂ ਹੈ, ਤਾਂ ਇਹ ਸਮਝੋ ਵੀ ਅਸੀਂ ਮੌਤ ਉੱਥੇ ਪ੍ਰਤੱਖ ਖੜ੍ਹੀ ਸਾਹਮਣੇ ਕਰ ਰੱਖੀ ਹੈ, ਉਹ ਕਦੇ ਵੀ ਲਪੇਟੇ 'ਚ ਲੈ ਸਕਦੀ ਹੈ। ਮੇਰੀ ਵੈਸੇ ਤਾਂ ਇਹ ਜਿਹੜਾ ਸੈਮੀਨਾਰ ਹੈ, ਅਸੀਂ ਕੋਸ਼ਿਸ਼ ਕਰਾਂਗੇ ਮਹਾਰਾਜ ਸਰੂਪ ਦੇ ਆਪਣੇ ਗੁਰੂ ਘਰ ਪਹੁੰਚਣ ਤੋਂ ਬਾਅਦ ਅਸੀਂ ਕੁਛ ਰੱਖਾਂਗੇ ਸਵਾਲ ਜਵਾਬ, ਜਿੱਥੇ ਸੰਗਤ ਓਪਨਲੀ ਕੋਈ ਗੱਲਬਾਤ ਕਰ ਸਕਦੀ ਹੈ ਤੇ ਉਹਦੇ ਵਿੱਚ ਵੀ ਆਪਾਂ ਗੱਲਬਾਤ ਕਰਾਂਗੇ। ਤੇ ਦੂਜਾ ਵਿਸ਼ਾ ਨਾਲ ਇਹ ਹੈ ਵੀ ਜਿਹੜੀ ਸਾਡੀ ਨੌਜਵਾਨੀ ਹੈ, ਉਹਦੇ ਮੂਹਰੇ ਇੱਕ ਵੱਡਾ ਸੰਕਟ ਖੜ੍ਹਾ ਹੋ ਗਿਆ ਇੱਕੋ ਦਮ। ਪਿਛਲੇ 15-20 ਸਾਲ ਤੋਂ ਲਗਾਤਾਰ ਹਰ ਬੱਚੇ ਦੀਆਂ ਅੱਖਾਂ ਦੇ ਵਿੱਚ ਇੱਕ ਸੁਪਨਾ ਸੀ ਵੀ ਆਪਾਂ 10ਵੀਂ ਕਰਾਂਗੇ, ਪਲੱਸ 2 ਕਰਾਂਗੇ, ਕੋਈ ਡਿਪਲੋਮਾ ਕਰਾਂਗੇ ਤੇ ਅਸੀਂ ਬਾਹਰਲੇ ਦੇਸ਼ ਨੂੰ ਚਲੇ ਜਾਣਾ ਹੈ, ਜਿੱਥੇ ਅਸੀਂ ਆਪਣੀ ਸੋਹਣੀ ਜ਼ਿੰਦਗੀ ਆਪਦੀ ਬਣਾਵਾਂਗੇ। ਪਰ ਹਾਲਾਤ ਦਿਖਦੇ ਸੀਗੇ, ਜਦੋਂ ਕਿਸੇ ਚੀਜ਼ ਦਾ ਰੁਝਾਨ ਬਿਲਕੁਲ ਬਹੁਤ ਜ਼ਿਆਦਾ ਵੱਧ ਜੇ ਤਾਂ ਸਮਝ ਲਓ ਵੀ ਉਹਦਾ ਅੰਤ ਉਹਦਾ ਨੇੜੇ ਹੋ ਜਾਂਦਾ। ਉਹ ਇੱਕ ਧੱਕਾ ਵੱਜਿਆ। ਮੈਂ ਅਕਸਰ ਮੀਡੀਆ 'ਤੇ ਕਹਿੰਦਾ ਵੀ ਇਹ ਸਭ ਤੋਂ ਖਤਰਨਾਕ ਸਮਾਂ ਆ ਰਿਹਾ, ਕਿਉਂਕਿ ਪਿਛਲੇ 10-15 ਸਾਲ ਜੋ ਨੌਜਵਾਨੀ ਆਉਂਦੀ ਸੀ, ਸਾਡੇ ਬੱਚੇ ਕੰਮ ਦੇ ਤੇ ਨਹੀਂ ਕੰਮ ਦੇ ਤੇ, ਜਿਵੇਂ ਕਿਵੇਂ ਉਹ ਬਾਹਰ ਨਿਕਲ ਜਾਂਦੇ ਤੇ ਉੱਥੇ ਜਾ ਕੇ ਸਟਰਗਲ ਕਰਨੀ ਪੈਂਦੀ ਸੀ, ਤਾਂ ਆ ਕੇ ਉਹ ਹੌਲੀ ਹੌਲੀ ਕਾਮਯਾਬ ਹੋ ਜਾਂਦੇ। ਪਰ ਹੁਣ ਕਿਉਂਕਿ ਰਸਤੇ ਬੰਦ ਹੋ ਗਏ ਸਾਰੇ ਕਿਸਾਨੀ ਪਰਿਵਾਰਾਂ ਚੋਂ ਆ, ਮੇਰਾ ਖਿਆਲ ਹੈ ਜੇ ਨਹਿਰ ਦੇ ਵਿੱਚ ਵੀ ਕੋਈ ਵੱਡਾ ਦਰਖਤ ਡਿੱਗ ਪਏ ਨਾ, ਤਾਂ ਨਹਿਰ ਟੁੱਟਣ ਦਾ ਖਤਰਾ ਖੜ੍ਹਾ ਹੋ ਜਾਂਦਾ, ਕਿਉਂ ਨਹਿਰ ਦੇ ਤਾਂ ਪਾਣੀ ਤਾਂ ਪਿੱਛੋਂ ਆ ਹੀ ਜਾਣਾ ਹੈ, ਉਹਨੇ ਕੰਢੇ ਤੋੜਨੇ ਤੋੜਨੇ। ਤੇ ਸਾਡਾ ਜਿਹੜਾ ਯੂਥ ਹੈ, ਸਾਡੇ ਨੌਜਵਾਨ ਹੈ, ਪਿੱਛੇ ਨਵੀਂ ਪੀੜ੍ਹੀ ਇੱਕੋ ਦਮ ਆ ਰਹੀ ਹੈ ਤੇ ਅੱਗੇ ਉਹਦੇ ਅੱਗੇ ਹਨੇਰਾ ਹੈ। ਉਹ ਜਿਹੜਾ ਹਨੇਰਾ ਹੈ, ਉਹ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਕ੍ਰਾਈਮ ਖੜ੍ਹੀ ਕਰੇਗਾ। ਉਹਨਾਂ ਲਈ ਸੋਚਣ ਦਾ ਵਕਤ ਹੈ। ਸਾਨੂੰ ਚਾਹੀਦਾ ਵੀ ਉਹਨਾਂ ਨੂੰ ਇਹੋ ਜਿਹੇ ਕਿੱਤੇ, ਜਿਹੜੇ ਤਕਨੀਕੀ ਕਿੱਤੇ ਨੇ, ਉਹਦੇ ਵਿੱਚ ਸਾਡੇ ਬੱਚਿਆਂ ਨੂੰ ਅੱਗੇ ਲਿਆਂਦਾ ਜਾਵੇ। ਮੈਂ ਇੱਕ ਜ਼ਿਕਰ ਹੋਰ ਵੀ ਕਈ ਵਾਰ ਕਰਿਆ ਵੀ ਸਾਡੇ 1900 ਤਕਰੀਬਨ 75-80 ਦਾ ਜਿਹੜਾ ਦੌਰ ਸੀ, ਉਹਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੱਡੇ ਵੱਡੇ ਸਰਕਾਰੀ ਮਹਿਕਮੇ ਤੇ, ਉਹਨਾਂ ਦੇ ਵਿੱਚ engineer, chief engineer, deputy chief engineer, ਤਕਰੀਬਨ 70 ਤੋਂ 80% ਜਿਹੜੇ ਲੋਕ ਤੇ ਸਾਡੇ ਪੰਜਾਬੀ ਸਰਦਾਰ ਹੁੰਦੇ ਸੀ, ਜਿਹੜੇ ਅੱਜ ਬਿਲਕੁਲ ਗਾਇਬ ਹੋ ਗਏ, ਕਿਉਂਕਿ ਅਸੀਂ ਆਪਣੇ ਵਿਸ਼ੇ ਭਟਕ ਚੁੱਕੇ ਹਾਂ। ਸਾਡੀ ਨੌਜਵਾਨੀ ਤਾਂ ਕਿਸੇ ਹੋਰ ਪਾਸੇ ਚਲੀ ਗਈ। ਅੱਜ IAS, IPS ਅਫਸਰ ਨੇ ਸਾਰੇ ਬਿਹਾਰ ਤੋਂ, ਸਾਡੇ ਉੱਧਰੋਂ ਵੀ ਗਏ। ਮੈਂ ਕਿਉਂਕਿ ਆਲ ਇੰਡੀਆ ਇੰਡਸਟਰੀ ਘੁੰਮਦਾ ਰਹਿੰਦਾ, ਇੰਡਸਟਰੀ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬੀ ਲੱਭਦੀ ਕੋਈ ਨਹੀਂ, ਪ੍ਰੋਸੈਸ ਦੇ ਵਿੱਚ ਕਿਤੇ ਨਹੀਂ ਮਿਲਦਾ, ਜਿਹੜਾ ਸਭ ਤੋਂ ਕੀਮਤੀ ਤੇ ਪੈਸਾ ਦਾ ਮਤਲਬ ਕਮਾਉਣ ਦਾ ਸਾਧਨ ਹੈ। ਸਾਡੇ ਬੱਚੇ ਉੱਥੇ ਦੋ ਤਿੰਨ ਜਗ੍ਹਾ 'ਤੇ ਮਿਲਦੇ ਨੇ, ਜਾਂ ਉਹ ਗੇਟ 'ਤੇ ਖੜ੍ਹੇ ਹੁੰਦੇ ਨੇ ਸਲੂਟ ਠੋਕਣ 'ਤੇ ਤੇ ਗੇਟ ਖੋਲ੍ਹਣ 'ਤੇ, ਤੇ ਜਾਂ ਫਿਰ ਟਰੱਕ ਜਾਂ ਟਰੈਕਟਰ ਦੀ ਸੀਟ 'ਤੇ।
ਕਿਸੇ ਕੀਮਤੀ ਜਗ੍ਹਾ ਦੇ ਉੱਤੇ ਸਾਡੇ ਬੱਚੇ ਨਹੀਂ ਹੈਗੇ। ਯਾਨੀ ਅੱਜ ਕਿਉਂਕਿ ਬਹੁਤ ਲੰਬਾ ਵਿਸ਼ਾ ਤਾਂ ਨਹੀਂ ਖਿੱਚਿਆ ਜਾ ਸਕਦਾ ਅੱਜ ਦੇ ਜੋ ਸਮਾਂ, ਪਰ ਇਹ ਜ਼ਰੂਰ ਕਹਿਣਾ ਵੀ ਸਾਨੂੰ ਅੱਖਾਂ ਖੋਲ੍ਹਣ ਦੀ ਲੋੜ ਹੈ। ਨਹੀਂ ਜੇ ਅਸੀਂ ਸੋਚਦੇ ਹਾਂ ਵੀ ਅਸੀਂ ਕੀ ਲੈਣਾ ਹੈ, ਸਾਡੇ ਜਵਾਕ ਤਾਂ ਸੈੱਟ ਨੇ, ਅਸੀਂ ਕੀ ਲੈਣਾ ਹੈ, ਤਾਂ ਭਰਾਵੋ ਇਹ ਸਾਡੀ ਬਹੁਤ ਵੱਡੀ ਗਲਤਫਹਿਮੀ ਹੈ। ਆਹ ਜਿਹੜੀ ਹੁਣੇ ਕੁਛ ਦਿਨ ਹੋਏ ਘਟਨਾ ਵਾਪਰ ਕੇ ਹਟੀ ਹੈ ਵੀ ਮੁੰਡਾ ਕੈਨੇਡਾ ਤੋਂ ਆਇਆ, ਆਪਦੇ ਘਰਾਂ ਦੇ ਵਿੱਚੋਂ ਬੱਚੇ ਨੂੰ ਅਗਵਾ ਕਰ ਲਿਆ ਤੇ ਮੌਤ ਦੇ ਮੂੰਹ ਚਲਾ ਗਿਆ। ਇਹ ਜਿਹੜਾ ਕ੍ਰਾਈਮ ਹੈ, ਇਹ ਜਿਹੜੀ ਅੱਗ ਹੈ, ਜੇ ਗੁਆਂਢ 'ਚ ਅੱਗ ਲੱਗ ਗਈ ਨਾ, ਸੇਕ ਸਾਨੂੰ ਫਿਰ ਆਊ ਹੀ ਆਊਗਾ। ਹੁਣ ਚਾਹੇ ਸਾਡੇ ਬੱਚੇ ਇਸ ਲੈਵਲ 'ਤੇ ਹੈਗੇ ਚਾਹੇ ਨਾ, ਪਰ ਸਾਨੂੰ ਇਹ ਸਮਾਜ ਨੂੰ ਸੰਭਾਲਣਾ ਪਊ, ਵਰਨਾ ਅਸੀਂ ਵੀ ਇੱਥੇ ਨਹੀਂ ਰਹਿ ਪਾਵਾਂਗੇ। ਹਾਲਾਤ ਇੰਨੇ ਕੰਟਰੋਲ ਤੋਂ ਬਾਹਰ ਹੋਣਗੇ। ਪਿਛਲੇ ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਜਿਹੜੇ ਸਾਡੇ ਇੰਜੀਨੀਅਰਿੰਗ ਕਾਲਜ ਤੇ ਉੱਥੇ ਇੰਨੀਆਂ ਐਂਟਰੀਆਂ ਘੱਟ ਗਈਆਂ ਸੀਗੀਆਂ। ਕਾਲਜਾਂ ਨੇ ਬੱਸਾਂ ਦੇ ਡਰਾਈਵਰਾਂ ਨੂੰ ਵੀ ਕਹਿ ਦੇਣਾ ਵੀ ਪਹਿਲਾਂ ਚਾਰ ਪੰਜ ਬੱਚਿਆਂ ਦੀ ਇੱਥੇ ਐਡਮਿਸ਼ਨ ਕਰਾ, ਤਾਂ ਤੇਰੀ ਤਨਖਾਹ ਅੱਗੇ ਚੱਲੂਗੀ, ਹਟਾ ਦਿਆਂਗੇ। ਤੇ ਐਤਕੀ ਉਹ ਫੁੱਲ ਤੋਂ ਵੀ ਅੱਗੇ ਚਲੇ ਗਏ। ਐਤਕੀ 7-8 ਸਾਲ ਤੋਂ ਪਹਿਲਾਂ, ਮਤਲਬ 7-8 ਸਾਲ ਤੋਂ ਬਾਅਦ ਪਹਿਲਾ ਚਾਂਸ ਹੈ ਵੀ ਕਾਲਜਾਂ ਦੇ ਵਿੱਚ ਡੋਨੇਸ਼ਨਾਂ ਲੱਗੀਆਂ। ਕਿਉਂ? ਇੱਕੋ ਦਮ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਵੀ ਇੱਕੋ ਦਮ ਉੱਥੇ ਆਰਡਰ ਹੋਏ, ਇੱਥੇ ਫਲੱਡ ਆ ਗਿਆ, ਸਾਰਾ ਯੂਥ ਰੁਕ ਗਿਆ, ਤਾਂ ਬੱਚਿਆਂ ਕੋਲ ਕੋਈ ਸਾਧਨ ਨਹੀਂ ਸੀ ਜਿੱਧਰ ਨੂੰ ਦੇਖੇ ਤਾਂ ਮੁੜ ਗਿਆ। ਪਰ ਇਹ ਸਿਸਟਮ ਨੂੰ ਜ਼ਿਆਦਾ ਚਿਰ ਝੱਲ ਨਹੀਂ ਪਾਏਗਾ। ਚਾਹੇ ਸਾਡਾ ਬਿਜਲੀ ਦਾ ਖੇਤਰ ਹੈ, ਬਹੁਤ ਵੱਡਾ ਖੇਤਰ ਹੈ, ਇਹਦੇ ਵਿੱਚ ਅਣਗਿਣਤ ਜਿਹੜਾ ਬੱਚਾ ਹੈ ਸਮਾ ਸਕਦਾ ਹੈ। ਪੂਰੀ ਦੁਨੀਆ ਦੇ ਵਿੱਚ ਕਿੱਤੇ ਦੀ ਮੰਗ ਹੈ, ਆਲ ਇੰਡੀਆ 'ਚ ਮੰਗ ਹੈ। ਪਹਿਲੀ ਗੱਲ ਤਾਂ ਆਪਦੇ ਬੱਚਿਆਂ ਨੂੰ ਇਹ ਗੱਲ ਸਮਝਾਓ ਤੇ ਇਸ ਕਾਬਲ ਬਣਾਓ ਵੀ ਜਿਹੜਾ ਅਸੀਂ ਅਕਸਰ ਸੋਚਦੇ ਹੁੰਦੇ ਵੀ ਘਰ ਦੇ ਬਾਹਰ ਨੌਕਰੀ, ਇੱਕ ਤੱਤੀ ਰੋਟੀ, ਇਹਦਾ ਖਹਿੜਾ ਛੱਡ ਦਿਓ। ਜਿਹੜਾ ਘਰ ਦੇ ਬਾਹਰ ਬੰਨ੍ਹਿਆ ਗਿਆ, ਉਹ ਕਦੀ ਜ਼ਿੰਦਗੀ 'ਚ ਤਰੱਕੀ ਨਹੀਂ ਲੈ ਪਾਏਗਾ, ਕਿਉਂਕਿ ਅਸੀਂ ਸੋਚਦੇ ਵੀ ਸ਼ਾਮ ਨੂੰ ਘਰੇ ਆ ਜਾਈਏ। ਜਦੋਂ ਅਸੀਂ ਇਹੋ ਜਿਹੇ ਕਿੱਤੇ, ਇਹੋ ਜਿਹੀ ਜਗ੍ਹਾ 'ਤੇ ਜਾਂਦੇ ਹਾਂ, ਕਾਰੋਬਾਰ ਦੇ ਵਿੱਚ ਵੜਦੇ ਹਾਂ, ਤਾਂ ਉੱਥੇ ਬੜਾ ਸਪਸ਼ਟ ਸੁਨੇਹਾ ਹੁੰਦਾ ਹੈ ਵੀ ਇਹ ਬੰਦੇ ਨੇ ਛੱਡ ਕੇ ਕਿਤੇ ਨਹੀਂ ਜਾਣਾ ਤੇ ਉਹਨੂੰ ਤਰੱਕੀ ਕਦੇ ਮਿਲਦੀ ਹੀ ਨਹੀਂ, ਜਾਂ ਤਰੱਕੀ ਬਹੁਤ ਹੌਲੀ ਹੁੰਦੀ ਹੈ। ਦੂਰੋਂ ਪਾਰੋਂ ਆਏ ਲੋਕ ਬਹੁਤ ਛੇਤੀ ਸਾਡੇ ਫਿਰ ਲੋਕਾਂ ਨੂੰ ਲੱਤੜ ਕੇ ਅੱਗੇ ਲੰਘ ਜਾਂਦੇ ਨੇ। ਅਸੀਂ ਰੌਲਾ ਤਾਂ ਪਾਉਂਦੇ ਹਾਂ ਵੀ ਨਹੀਂ ਨਹੀਂ, ਬਾਹਰਲਿਆਂ ਨੂੰ ਨੌਕਰੀਆਂ ਮਿਲ ਗਈਆਂ, ਪਰ ਅਸੀਂ ਇਹ ਨਹੀਂ ਦੇਖਦੇ ਵੀ ਅਸੀਂ ਆਪਣੇ ਬੱਚਿਆਂ ਨੂੰ ਕਾਬਲੀਅਤ ਦਿੱਤੀ ਹੀ ਨਹੀਂ। ਉਹ ਲੋਕ ਸੈਂਕੜੇ ਹਜ਼ਾਰਾਂ ਕਿਲੋਮੀਟਰ ਤੋਂ ਚੱਲ ਕੇ ਆ ਕੇ ਸਾਨੂੰ ਲਤੜ ਕੇ ਅੱਗੇ ਨਿਕਲ ਜਾਂਦੇ ਨੇ, ਪਰ ਅਸੀਂ ਘਰ ਦੇ ਬਾਹਰ ਇੱਕ ਤੱਤੀ ਰੋਟੀ ਖਾਣ ਦੇ ਆਦੀ ਹੋਏ ਹੋਏ ਅਸੀਂ ਆਪਣੇ ਬੱਚਿਆਂ ਨੂੰ ਉਸੇ ਦਾਇਰੇ 'ਚ ਰੱਖ ਲੈਂਦੇ ਵੀ ਨਹੀਂ ਨਹੀਂ, ਬਾਹਰ ਨਹੀਂ ਜਾਣਾ, ਤੂੰ ਇੱਥੇ ਹੀ ਰਹਿ। ਆਪਦੇ ਬੱਚਿਆਂ ਨੂੰ ਥੋੜ੍ਹੀ ਜਿਹੀ ਬਾਜ ਵਾਂਗੂ ਲੰਬੀ ਉਡਾਰੀ ਲਾਉਣੀ ਸਿਖਾਓ।
ਉੱਡਣ ਨੂੰ ਤਾਂ ਮੁਰਗੀ ਵੀ ਉੱਡਦੀ ਹੈ, ਪਰ ਚਾਰ ਕੁ ਖੰਭ ਮਾਰ ਕੇ ਜ਼ਮੀਨ ਤੇ ਥੱਲੇ ਆ ਜਾਂਦੀ ਹੈ। ਸਾਡੇ ਜਵਾਕ ਉਹਨਾਂ ਹਾਲਤਾਂ 'ਚ ਆ ਚੁੱਕੇ ਨੇ। ਬਾਜ ਵਾਲੀਆਂ ਉਡਾਰੀਆਂ ਤਾਂ ਲੱਖਾਂ 'ਚ ਇੱਕ ਦੀਆਂ ਨੇ, ਜਿਹੜਾ ਅੰਬਰਾਂ ਨੂੰ ਛੂਹ ਜਾਂਦਾ ਹੈ ਤੇ ਲੰਬੀ ਉਡਾਰੀ ਲਾਉਂਦਾ ਹੈ। ਤੇ ਇਹ ਮਤਲਬ ਛੋਟੀ ਛੋਟੀਆਂ ਗੱਲਾਂ ਨੇ ਸਮਾਜ ਦੇ ਵਿੱਚ। ਵਿਸ਼ਾ ਮੈਂ ਜਿੱਥੋਂ ਤੱਕ ਬਿਜਲੀ ਦੇ ਵਿਸ਼ੇ ਤੇ ਸ਼ੁਰੂ ਕੀਤੀ ਸੀ, ਮੈਂ ਜ਼ਿਆਦਾ ਗੱਲ ਇੱਥੇ ਤਾਂ ਨਹੀਂ ਕਰਦਾ, ਥੋੜ੍ਹੇ ਥੋੜ੍ਹੇ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਿਹਾ ਇਹ ਵਿਸ਼ਿਆਂ ਤੇ ਵੀ, ਕਿਉਂਕਿ ਅਸੀਂ ਅੱਗੇ ਨੂੰ ਇਹਦੇ ਉੱਤੇ ਵਿਚਾਰ ਚਰਚਾ ਕਰ ਸਕੀਏ। ਮੂਹਰੇ ਗਰਮੀਆਂ ਆ ਰਹੀਆਂ ਨੇ, ਉਸ ਵਿਸ਼ੇ ਦੇ ਉੱਤੇ ਅਸੀਂ ਰੌਲਾ ਮੈਂ ਪਾਇਆ ਤੇ ਲੋਕਾਂ ਦਾ ਕੁਛ ਵਿਰੋਧ ਵੀ ਝੱਲਿਆ। ਅਸੀਂ ਇੱਕੋ ਹੀ ਗੱਲ ਕਹਿੰਦੇ ਹਾਂ ਵੀ ਤੁਹਾਡੇ ਜਿਹੜੇ ਸਾਡੇ ਲੁਕੇ ਹੋਏ ਦੁਸ਼ਮਣ ਨੇ, ਉਹ ਸਾਡੇ ਹੱਥੋਂ ਸਾਡਾ ਪਾਣੀ ਬਰਬਾਦ ਕਰਾਉਣ ਲੱਗੇ ਹੋਏ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਜਿਸ ਦਿਨ ਪਾਣੀ ਮੁੱਕ ਗਿਆ, ਇਹਨਾਂ ਕੋਲੇ ਇੱਥੋਂ ਖਹਿੜਾ ਛੱਡਣ ਤੋਂ ਸਿਵਾਏ ਕੋਈ ਚਾਰਾ ਨਹੀਂ ਹੋਣਾ। ਪਾਣੀ ਇੱਕ ਤਾਂ ਚਲੋ ਲੋੜ ਦੇ ਲਈ ਤਾਂ ਕੱਢਦੇ ਹੀ ਕੱਢਦੇ ਆ, ਉਹ ਤਾਂ ਸਾਡੀ ਜ਼ਰੂਰਤ ਹੈ, ਖੇਤੀ ਹੈ, ਘਰ ਨੇ, ਉਹ ਸਾਡੀ ਜ਼ਰੂਰਤ ਹੈ, ਪਰ ਉਹਨੂੰ ਬਰਬਾਦ ਕਰਨਾ ਜ਼ਰੂਰਤ ਨਹੀਂ ਹੈ। ਬਰਬਾਦ ਅਸੀਂ ਬਹੁਤ ਕਰ ਰਹੇ ਹਾਂ ਬੇਤਹਾਸ਼ਾ। ਮੇਰਾ ਖਿਆਲ ਹੈ ਆਹ ਜਦੋਂ ਕਟਾਈ ਹੋ ਗਈ ਕਣਕ ਦੀ, ਉਸ ਤੋਂ ਬਾਅਦ ਕਈ ਅੱਗ ਲਾ ਕੇ ਫਿਰ ਖੇਤ ਵੀ ਠੰਡਾ ਕਰਨ ਲੱਗੇ ਫਿਰਦੇ ਨੇ, ਪਤਾ ਨਹੀਂ ਕਿਵੇਂ ਠੰਡਾ ਹੁੰਦਾ। ਭਰਾਵੋ, ਪਾਣੀ ਬਰਬਾਦ ਨਾ ਕਰੋ, ਤੁਹਾਡੀ ਬਰਬਾਦੀ ਨੂੰ ਹੀ ਸਾਡਾ ਦੁਸ਼ਮਣ ਜਿਹੜਾ ਉਡੀਕ ਰਿਹਾ ਹੈ। ਉਹਨੂੰ ਇਹ ਵੀ ਇਹਨਾਂ ਦੀ ਪਹੁੰਚ ਤੋਂ ਬਾਹਰ ਹੋਵੇ ਸਹੀ ਤੇ ਆਪੇ ਹਥਿਆਰ ਸਿੱਟ ਕੇ ਚਲੇ ਜਾਣਗੇ। ਇੱਕ ਤਾਂ ਪਾਣੀ ਦੀ ਨਿਕਾਸੀ ਤੇ ਬਰਬਾਦੀ, ਇੱਕ ਇਸ ਤੋਂ ਵੀ ਜਿਹੜਾ ਮਾੜਾ ਕੰਮ ਹੈ ਉਹ ਹੈ ਜਿਹੜੇ ਸਾਡੇ ਪਾਣੀਆਂ ਦੇ ਪੱਤਣ ਨੇ, ਉਹਨਾਂ ਨੂੰ ਬੇਵਕੂਫਾਨਾ ਤਰੀਕੇ ਨਾਲ ਗੰਦਾ ਕੀਤਾ ਜਾ ਰਿਹਾ। ਅਸੀਂ ਇੰਡਸਟਰੀਆਂ ਵੱਲ ਉਂਗਲ ਚੱਕਦੇ ਹਾਂ, ਬਿਲਕੁਲ ਸਹੀ ਹੈ, ਚੱਕਣੀ ਬਣਦੀ ਹੈ, ਪਰ ਇੱਕ ਦੇ ਪਿੱਛੇ ਚਾਰ ਉਂਗਲਾਂ ਸਾਡੇ ਆਪ ਦੇ ਕੰਨੀ ਹੋਈਆਂ ਪਈਆਂ। ਅਸੀਂ ਘਰਾਂ ਦਾ ਪਾਣੀ, ਘਰਾਂ ਦੇ ਵਿੱਚ ਗਰਕੀਆਂ ਬਣੀਆਂ ਨੇ, ਪਾਣੀ ਕਿੱਥੇ ਜਾਊਗਾ? ਹੇਠਾਂ ਸਾਡੇ ਪੱਤਣਾਂ 'ਚ ਹੀ ਰਲਣਾ, ਉਹ ਕਿਤੇ ਹੋਰ ਨਹੀਂ ਜਾਣਾ। ਗਰਕੀਆਂ ਨੇ, ਗੰਦੇ ਪਾਣੀ ਦੇ ਟੋਭੇ ਨੇ, ਜਾਂ ਮੀਂਹ ਜ਼ਿਆਦਾ ਪੈ ਗਏ, ਅਸੀਂ ਪਾਣੀ ਵਾਪਸ ਬੋਰ ਦੇ ਵਿੱਚ ਮੋੜਤਾ। ਭਰਾਵੋ, ਜਿੱਥੋਂ ਪਾਣੀ ਆ ਰਿਹਾ ਨਾ, ਉੱਥੇ ਆਉਣ ਵਾਲੇ 10-20 ਹਜ਼ਾਰ ਸਾਲ ਪਾਣੀ ਕਦੇ ਰਿਚਾਰਜ ਨਹੀਂ ਹੋਣਾ ਤੇ ਨਾ ਹੀ ਉਹਨੇ ਸਾਫ਼ ਹੋਣਾ, ਜੇ ਉਹਦੇ ਵਿੱਚ ਗੰਦਗੀ ਚਲੀ ਗਈ। ਜੇ ਕਿਸੇ ਨੇ ਇਸ ਗੱਲ ਦੇ ਸਬੂਤ ਦੇਖਣ, ਕਈ ਕਹਿੰਦੇ ਨੇ ਵੀ ਕੁਛ ਨਹੀਂ ਹੁੰਦਾ, ਹੇਠੋਂ ਤਾਂ ਸਾਫ਼ ਹੀ ਆਊ, ਹੇਠਾਂ ਇਹੋ ਜਿਹਾ ਕੁਛ ਨਹੀਂ ਹੈਗਾ, ਜਿਹੋ ਜਿਹਾ ਪਾ ਦਾਂਗੇ ਉਹੋ ਜਿਹਾ ਨਿਕਲੇਗਾ।
ਸਰਦੂਲਗੜ੍ਹ ਦੇ ਏਰੀਏ ਦੇ ਵਿੱਚ ਜਦੋਂ ਫਲੱਡ ਆਏ ਤੇ ਉਦੋਂ ਪਹਿਲਾਂ ਸਾਡੀਆਂ ਕੁਦਰਤੀ ਇੰਟਰਵਿਊ ਹੋ ਕੇ ਹਟੀਆਂ। ਅਸੀਂ ਦੂਰਦਰਸ਼ਨ ਤੇ ਵੀ ਇਹ ਗੱਲ ਦਾ ਸੁਨੇਹਾ ਲਾਇਆ ਵੀ ਨਾ, ਇਹ ਕੰਮ ਨਾ ਕਰੋ, ਗੰਦਾ ਪਾਣੀ ਥੱਲੇ ਨਾ ਭੇਜੋ। ਉਦੋਂ ਲੋਕਾਂ ਨੇ ਖੇਤ ਵਿਹਲੇ ਕਰਨ ਦੇ ਚੱਕਰ 'ਚ ਵੀ ਪਾਣੀ ਜ਼ਿਆਦਾ ਹੈ ਫਲੱਡ ਦਾ, ਬੋਰ ਓਪਨ ਕਰਤੇ ਸਾਰੇ, ਪਾਣੀ ਹੇਠਾਂ ਚਲਾ ਗਿਆ। ਤਿੰਨ ਤਿੰਨ ਮਹੀਨੇ, ਕਿਉਂਕਿ ਮੈਂ ਆਪ ਜਾ ਕੇ ਆਇਆ, ਉੱਧਰ ਘੁੰਮਦਾ ਰਿਹਾ, ਤਿੰਨ ਤਿੰਨ ਮਹੀਨੇ ਲੋਕ ਚੀਕਦੇ ਰਹੇ ਨੇ ਵੀ ਥੱਲੇ ਪੀਣ ਵਾਲਾ ਪਾਣੀ ਨਹੀਂ, ਪਾਣੀ ਗੰਦਾ ਹੀ ਆਈ ਜਾ ਰਿਹਾ, ਯਾਰ ਜਿਹੋ ਜਿਹਾ ਪਾਇਆ ਫਿਰ ਉਹੋ ਜਿਹਾ ਆਊਗਾ। ਤੇ ਇਸ ਗੱਲ ਬਾਰੇ ਸਾਡੀ ਪਬਲਿਕ ਨੂੰ ਜ਼ਰੂਰ ਅਵੇਅਰ ਹੋਣਾ ਚਾਹੀਦਾ ਵੀ ਕਿਸੇ ਹਾਲਤ ਦੇ ਵਿੱਚ ਵੀ ਜਿਹੜਾ ਬਾਹਰੀ ਪਾਣੀ ਹੈ, ਉਹਨੂੰ ਧਰਤੀ ਦੇ ਵਿੱਚ ਨਾ ਪਾਓ। ਇਹ ਬਹੁਤ ਮਾੜਾ ਕੰਮ ਹੈ। ਕਈ ਲੋਕ ਸੋਚਦੇ ਵੀ ਅਸੀਂ ਧਰਤੀ ਨੂੰ ਰਿਚਾਰਜ ਕਰ ਦਾਂਗੇ, ਸਾਡੀ ਐਡੀ ਔਕਾਤ ਨਹੀਂ ਹੈ ਵੀ ਅਸੀਂ ਧਰਤੀ ਨੂੰ ਰਿਚਾਰਜ ਕਰ ਦਈਏ। ਅਸੀਂ ਉਹਨੂੰ ਉਹਦੇ ਹਾਲ ਤੇ ਛੱਡ ਦਈਏ ਨਾ, ਪ੍ਰਕਿਰਤੀ ਤੋਂ ਰੋਕ ਕੇ, ਉਹਦੇ ਨਾਲ ਹੀ ਰਿਚਾਰਜ ਹੋਊ। ਧਰਤੀ ਰਿਚਾਰਜ ਹੁੰਦੀ ਹੈ ਮੀਂਹਾਂ ਨਾਲ। ਕਈ ਲੋਕ ਕਹਿੰਦੇ ਨੇ ਵੀ ਛੱਪੜਾਂ ਨਾਲ ਜਾਂ ਅਸੀਂ ਮੀਂਹਾਂ ਦਾ ਪਾਣੀ ਥੱਲੇ ਪਾ ਦਈਏ। ਨਹੀਂ, ਮੀਂਹਾਂ ਦਾ ਪਾਣੀ ਵੀ ਬਹੁਤ ਜ਼ਿਆਦਾ ਗੰਦਾ ਹੈ। ਇਹ ਕਹਿਣ ਨੂੰ ਡਿਸਟਿਲ ਵਾਟਰ ਹੈ। ਮੈਨੂੰ ਨਹੀਂ ਪਤਾ ਵੀ ਜਿੰਨੀ ਅੱਜ ਸੰਗਤ ਬੈਠੀ ਹੈ, ਕਿੰਨੇ ਕੁ ਲੋਕਾਂ ਨੇ ਪਾਣੀ ਇਕੱਠਾ ਕਰਕੇ ਕਦੇ ਪੀ ਕੇ ਦੇਖਿਆ ਹੋਵੇ। ਨਹੀਂ ਪੀਤਾ ਜਾ ਸਕਦਾ। ਸਾਡਾ ਐਨਵਾਇਰਮੈਂਟ ਇੰਨਾ ਗੰਦਾ ਹੈ, ਗੰਧਲ ਹੈ ਇੰਨਾ, ਜਿਹੜਾ ਜ਼ਹਿਰੀਲਾ ਪਾਰਟੀਕਲ ਅਸਮਾਨ ਤੋਂ ਲੈ ਕੇ ਛੱਤਾਂ ਤੱਕ ਆਉਂਦੇ ਆਉਂਦੇ ਰਲ ਜਾਂਦਾ ਹੈ। ਛੱਤਾਂ ਤੇ ਅੱਗੇ ਫਿਰ ਮਿੱਟੀ, ਗਰਦਾ, ਪੰਛੀਆਂ ਦੀਆਂ ਬਿੱਠਾਂ, ਹੋਰ ਪਤਾ ਨਹੀਂ ਕੀ ਕੁਛ ਹੁੰਦਾ ਹੈ, ਉਹ ਸਾਰਾ ਰਲ ਮਿਲ ਕੇ ਆ ਜਾਂਦਾ ਹੈ। ਤੇ ਅਸੀਂ ਉਹ ਸਾਰੇ ਨੂੰ ਚੱਕ ਕੇ ਇੱਕ ਬੋਰ ਬਣਾ ਕੇ ਆਪਦੇ ਜਿਹੜਾ ਤਾਂ ਅਸੀਂ ਸੇਵਾ ਕਰਨ ਲੱਗੇ ਹੋਏ ਹਾਂ, ਪਰ ਸੇਵਾ ਦੀ ਜਗ੍ਹਾ ਤਾਂ ਅਸੀਂ ਕਿਤੇ ਨਾ ਕਿਤੇ ਅੰਦਰ ਖਾਤੇ ਉਹ ਪਾਪ ਕਰਨ ਲੱਗੇ ਹੋਏ ਹਾਂ। ਅਸੀਂ ਉਹ ਪਾਣੀ ਨੂੰ ਚੱਕ ਕੇ ਸਾਡੇ ਜਿਹੜੇ ਬੰਦ ਹੋਏ ਹੋਏ ਬੋਰ ਨੇ, ਅਸੀਂ ਉਹ ਬੋਰਾਂ 'ਚ ਸੁੱਟ ਦਿੰਦੇ ਹਾਂ। ਸਾਨੂੰ ਉਹਦਾ ਵੀ ਬੋਰ ਤਾਂ ਬੰਦ ਹੈ, ਚਲੋ ਪਾਣੀ ਥੱਲੇ ਵਗ ਜੂਗਾ, ਚਲਾ ਜ਼ਰੂਰ ਜਾਊ, ਪਰ ਉਹ ਸਾਰੇ ਜਿਹੜੀ ਪੱਤਣ ਹੈ ਪੱਟੀ ਵੇਸ ਹੋ ਜੂਗੀ। ਔਰ ਜਦੋਂ ਸਾਡੇ ਬੋਰ ਹੁੰਦੇ ਨੇ, ਉਦੋਂ ਪੱਤਣਾਂ ਦਾ ਪਾਣੀ ਆਪਸ 'ਚ ਰਲਦਾ ਵੀ ਹੈ। ਇਹ ਨਹੀਂ ਹੈ ਵੀ ਪੱਤਣ ਉੱਥੇ ਤੱਕ ਖੜੀ ਰਹਿੰਦੀ ਹੈ, ਪਾਣੀ ਰਲਦਾ ਹੈ। ਇਹ ਜਿਹੜੀਆਂ ਅੱਜ ਕੱਲ੍ਹ।